ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਣੇ ਖੇਤਾਂ ਤੇ ਪਿੰਡ ਬੋਟਲਮਾ, ਜ਼ਿਲ੍ਹਾ ਮਾਨਸਾ ਦੇ ਵਿੱਚ ਬਣਾ ਰਹੇ ਹਾਂ। ਪਹਿਲਾਂ ਆਪਾਂ ਬਾਬਰ ਸਿਸਟਮ ਤੇ ਕੱਦੂ ਬਾਰੇ ਵੀਡੀਓ ਬਣਾਈ ਸੀ ਤੇ ਜੋ ਹੁਣ ਅੱਜ ਆਪਣੇ ਕੋਲੇ ਤੋਰੀ ਲੱਗੀ ਹੋਈ ਹੈ, ਤੋਰੀ ਬਾਰੇ ਆਪਾਂ ਵੀਡੀਓ ਬਣਾਉਣ ਜਾ ਰਹੇ ਹਾਂ ਵੀ ਤੋਰੀ ਨੂੰ ਆਪਾਂ ਬਾਬਰ ਸਿਸਟਮ ਦੇ ਵਿੱਚ ਕਦੋਂ ਲਾਈਏ ਤੇ ਕਿਹੜੀ ਵੈਰਾਈਟੀ ਲਾਈਏ, ਕਿਉਂਕਿ ਬਾਬਰ ਸਿਸਟਮ ਇਹੋ ਜਿਹਾ ਸਿਸਟਮ ਹੈ ਜਿਹਦੇ ਵਿੱਚ ਹਾਈਬ੍ਰਿਡ ਤੋਰੀ ਕਾਮਯਾਬ ਨਹੀਂ ਹੈਗੀ ਤੇ ਦੇਸੀ ਤੋਰੀ ਕਾਮਯਾਬ ਹੈ। ਕਿਉਂਕਿ ਦੇਸੀ ਤੋਰੀ ਜਦੋਂ ਆਪਾਂ ਲਾ ਦਿੰਦੇ ਹਾਂ, ਫੈਲਦੀ ਬਹੁਤ ਹੈ, ਇਹਦੇ ਜਾਲ ਦੇ ਉੱਪਰ ਪੱਚੀ ਤੋਂ ਤੀਹ ਫੁੱਟ, ਪੈਂਤੀ ਪੈਂਤੀ ਫੁੱਟ ਤੱਕ ਵੀ ਉਹਦੀਆਂ ਬੇਲਾਂ ਚਲੀਆਂ ਜਾਂਦੀਆਂ। ਪਰ ਜੇ ਹਾਈਬ੍ਰਿਡ ਤੋਰੀ ਦੀ ਗੱਲ ਕਰੀਏ ਤਾਂ ਹਾਈਬ੍ਰਿਡ ਤੋਰੀ ਵੱਧ ਤੋਂ ਵੱਧ ਦਸ ਫੁੱਟ ਤੱਕ ਹੀ ਜਾਂਦੀ ਹੈ ਤੇ ਇਸ ਲਈ ਉਹ ਪੂਰੀ ਜਾਲ ਤੇ ਕਾਮਯਾਬ ਨਹੀਂ ਹੈਗੀ। ਤੇ ਜਿਹੜੀ ਦੇਸੀ ਤੋਰੀ ਹੈ, ਉਹ ਝਾੜ ਵੀ ਹਾਈਬ੍ਰਿਡ ਨਾਲੋਂ ਬਹੁਤ ਜ਼ਿਆਦਾ ਦਿੰਦੀ ਹੈ, ਮਤਲਬ ਦੁੱਗਣੇ ਤੱਕ ਝਾੜ ਉਹਦਾ ਵਗ ਜਾਂਦਾ ਹੈ। ਦੇਸੀ ਤੋਰੀ ਦਾ ਜਿਹੜਾ ਸਾਈਜ਼ ਆ, ਉਹ ਦੋ ਦੋ ਫੁੱਟ ਤੱਕ ਜਦੋਂ ਆਪਾਂ ਉੱਪਰੋਂ ਲਮਕਾਉਣੇ ਆ ਵਗ ਜਾਂਦਾ। ਪਰ ਜੇਕਰ ਹਾਈਬ੍ਰਿਡ ਤੋਰੀ ਦੀ ਗੱਲ ਕਰੀਏ, ਹਾਈਬ੍ਰਿਡ ਤੋਰੀ ਫੁੱਟ ਤੋਂ ਗਾਹਾਂ ਇਹਦਾ ਸਾਈਜ਼ ਨਹੀਂ ਲੰਘਦਾ ਤੇ ਉਸ ਹਿਸਾਬ ਨਾਲ ਇਹਦਾ ਭਾਰ ਨਹੀਂ ਬਣਦਾ। ਭਾਰ ਦੇ ਮੁੱਲ ਹੈ ਤੇ ਬਹੁਤ ਵਧੀਆ ਆਪਣੇ ਜਾ ਕੇ ਬਾਜ਼ਾਰ ਦੇ ਵਿੱਚ ਜਿਹੜੀ ਦੇਸੀ ਤੋਰੀ ਉਹ ਵਿਕਦੀ ਹੈ। ਤੇ ਇਸ ਲਈ ਬਾਬਰ ਸਿਸਟਮ ਦੇ ਵਿੱਚ ਆਪਾਂ ਦੇਸੀ ਤੋਰੀ ਲਾਈਏ। ਅੱਜ ਜਿਹੜੀ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਬਾਬਰ ਸਿਸਟਮ ਦੇ ਵਿੱਚ ਜਿਹੜੀ ਤੋਰੀ ਆ ਉਹ ਆਪਾਂ ਕਿੰਨੀ ਦੂਰੀ ਤੇ ਲਾਈਏ ਤੇ ਕਿੰਨੀਆਂ ਖਾਦਾਂ ਪਾਈਏ ਤੇ ਕਿੰਨੇ ਕੁ ਬੀਜ ਦੀ ਲੋੜ ਹੈ ਤੇ ਆਪਾਂ ਨੂੰ ਕਿੰਨਾ ਖਰਚਾ ਆ ਜਾਂਦਾ ਬਾਬਰ ਸਿਸਟਮ ਦੇ ਉੱਪਰ, ਤੇ ਬਾਕੀ ਜੋ ਆਪਾਂ ਨੂੰ ਇਹਨੂੰ ਖਾਦਾਂ ਵਗੈਰਾ ਜਾਂ ਪਾਣੀ ਤੇ ਜਾਂ ਜ਼ਹਿਰਾਂ ਦੇਣੀ ਹੈ ਤੇ ਕਿੰਨੀ ਕੁ ਲੇਬਰ ਦੀ ਲੋੜ ਹੈ, ਤੇ ਇਹ ਸਾਰੇ ਵਿਸ਼ੇ ਤੇ ਅੱਜ ਦੀ ਜਿਹੜੀ ਵੀਡੀਓ ਹੈ ਉਹ ਬਾਬਰ ਸਿਸਟਮ ਬਾਰੇ ਆਪਾਂ ਕਰਦੇ ਹਾਂ ਗੱਲ।
ਬਾਬਰ ਸਿਸਟਮ ਛੋਟੇ ਕਿਸਾਨਾਂ ਦੇ ਲਈ ਬਹੁਤ ਵਧੀਆ ਸਿਸਟਮ ਬਣਿਆ ਹੋਇਆ ਹੈ। ਇਸ ਨੂੰ ਲਾਉਣ ਤੇ ਦੋ ਤੋਂ ਢਾਈ ਲੱਖ ਰੁਪਏ ਖਰਚਾ ਆ ਜਾਂਦਾ ਹੈ, ਜੋ ਕਿ ਇੱਕ ਸਾਲ ਦੇ ਵਿੱਚ ਹੀ ਕਿਸਾਨ ਵਾਪਸ ਕਰ ਸਕਦਾ ਹੈ। ਮਈ ਮਹੀਨਾ ਬਾਬਰ ਸਿਸਟਮ ਦੇ ਵਿੱਚ ਤੋਰੀ ਲਾਉਣ ਦੇ ਲਈ ਬਹੁਤ ਵਧੀਆ ਮੰਨਿਆ ਜਾਂਦਾ ਹੈ। ਆਪਾਂ ਖੇਤ ਦੀ ਵਾਹ ਵਹਾਈ ਕਰਕੇ ਸਭ ਤੋਂ ਪਹਿਲਾਂ ਖਾਦਾਂ ਪਾਈਏ, ਤਿੰਨ ਗੱਟੇ ਸੁਪਰ, ਇੱਕ ਗੱਟਾ ਨਾਈਟ੍ਰੋਜਨ, ਇੱਕ ਗੱਟਾ ਪਟਾਸ ਖੇਤ ਦੇ ਵਿੱਚ ਪਾਈਏ। ਜੇਕਰ ਮਿੱਟੀ ਟੈਸਟ ਕਰਾਈ ਹੋਈ ਹੈ ਤਾਂ ਆਪਾਂ ਖਾਦਾਂ ਉਸ ਆਧਾਰ ਤੇ ਵਾਹਣ ਦੇ ਵਿੱਚ ਪਾ ਸਕਦੇ ਹਾਂ। ਖਾਦਾਂ ਜਿੱਥੇ ਆਪਾਂ ਖਾਲੀਆਂ ਬਣਾਉਣੀਆਂ ਹਨ ਉੱਥੇ ਹੀ ਪਾਈਏ। ਉਸ ਤੋਂ ਬਾਅਦ ਵੱਟਾਂ ਬਣਾ ਕੇ ਬੀਜ ਲਾਈਏ। ਵੱਟਾਂ ਆਪਾਂ ਟਰੈਕਟਰ ਦੇ ਨਾਲ ਵੀ ਪਾ ਸਕਦੇ ਹਾਂ, ਪਰ ਜੇਕਰ ਆਪਾਂ ਵੱਟਾਂ ਖੰਭਿਆਂ ਵਾਲੀ ਲਾਈਨ ਤੇ ਪਾਉਣੀਆਂ ਹਨ ਤਾਂ ਆਪਾਂ ਨੂੰ ਇਹ ਵੱਟਾਂ ਹੱਥਾਂ ਵਾਲੇ ਜਿੰਦਰੇ ਦੇ ਨਾਲ ਹੀ ਪਾਉਣੀਆਂ ਪੈਣਗੀਆਂ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਖਾਲੀ ਤੋਂ ਖਾਲੀ ਦੀ। ਖਾਲੀ ਤੋਂ ਖਾਲੀ ਦਾ ਡਿਸਟੈਂਸ ਪੰਦਰਾਂ ਫੁੱਟ ਰੱਖੀਏ।
ਬੀਜ ਤੋਂ ਬੀਜ ਦਾ ਜਿਹੜੀ ਦੂਰੀ ਹੈ, ਉਹ ਆਪਾਂ ਨੂੰ ਤਿੰਨ ਫੁੱਟ ਤੇ ਲਾਈਏ। ਜੇਕਰ ਬੀਜਾਂ ਦੀ ਗੱਲ ਕਰੀਏ ਤਾਂ ਬੀਜ ਘਰ ਦਾ ਹੀ ਰੱਖਿਆ ਹੁੰਦਾ ਹੈ, ਜੋ ਕਿ ਇੱਕ ਕਿੱਲੇ ਦੇ ਲਈ ਇੱਕ ਹਜ਼ਾਰ ਬੀਜ ਜਾਂ ਤਿੰਨ ਤੋਰੀਆਂ ਆਪਾਂ ਲੈ ਸਕਦੇ ਹਾਂ, ਕਿਉਂਕਿ ਇੱਕ ਤੋਰੀ ਦੇ ਵਿੱਚੋਂ ਲਗਭਗ ਆਪਾਂ ਨੂੰ ਚਾਰ ਸੌ ਬੀਜ ਮਿਲ ਜਾਂਦੇ ਹਨ। ਇਹ ਚਾਰ ਸੌ ਬੀਜ ਆਪਾਂ ਨੂੰ ਤਿੰਨ ਤੋਰੀਆਂ ਤੋਂ ਬਾਰਾਂ ਸੌ ਬੀਜ ਮਿਲ ਜਾਣਗੇ। ਆਪਣੇ ਇੱਕ ਏਕੜ ਦੇ ਲਈ ਇੱਕ ਹਜ਼ਾਰ ਬੀਜਾਂ ਦੀ ਆਪਾਂ ਨੂੰ ਲੋੜ ਹੈ। ਬੀਜ ਲਾਉਣ ਉਪਰੰਤ ਆਪਾਂ ਖਾਲੀਆਂ ਦੇ ਵਿੱਚ ਪਾਣੀ ਲਾ ਦਈਏ। ਇਹ ਵੈਰਾਈਟੀਆਂ ਆਪਾਂ ਨੂੰ ਜਿਹੜੀਆਂ ਦੇਸੀ ਨੇ, ਸੱਠ ਦਿਨਾਂ ਬਾਅਦ ਫਲ ਦੇਣਾ ਸ਼ੁਰੂ ਕਰ ਦਿੰਦੀਆਂ ਹਨ। ਕਈ ਵੀਰਾਂ ਦੇ ਜਿਹੜੀ ਪਹਿਲਾਂ ਆਪਾਂ ਕੱਦੂ ਤੇ ਵੀਡੀਓ ਬਣਾਈ ਸੀ, ਕਮੈਂਟ ਆਏ ਸੀ ਵੀ ਖਰਚਾ ਤੇ ਆਮਦਨ ਵੀ ਨਾਲ ਹੀ ਦੱਸਿਆ ਕਰੋ। ਹੁਣ ਆਪਾਂ ਪਹਿਲਾਂ ਖਰਚੇ ਦੀ ਗੱਲ ਕਰਦੇ ਹਾਂ। ਪਹਿਲਾ ਖਰਚਾ ਜਿਹੜਾ ਉਹ ਆਪਾਂ ਨੂੰ ਵਾਹ ਵਹਾਈ ਦਾ ਪੈਂਦਾ ਦੋ ਹਜ਼ਾਰ ਰੁਪਏ ਇੱਕ ਏਕੜ ਤੇ। ਉਸ ਤੋਂ ਬਾਅਦ ਆਪਾਂ ਨੂੰ ਖਾਦਾਂ ਦਾ ਖਰਚਾ ਜਿਹੜਾ ਉਹ ਅੱਠ ਹਜ਼ਾਰ ਰੁਪਏ। ਤੇ ਜੇ ਆਪਾਂ ਸਪਰੇਹਾਂ ਦੀ ਗੱਲ ਕਰੀਏ, ਜੋ ਆਪਾਂ ਨੂੰ ਕੀੜਿਆਂ ਮਕੌੜਿਆਂ ਤੇ ਵਾਸਤੇ ਸਪਰੇਹਾਂ ਕਰਨੀਆਂ ਪੈਂਦੀਆਂ ਨੇ, ਉਹ ਪਚਾਸੀ ਸੌ ਰੁਪਏ ਇੱਕ ਏਕੜ ਦਾ ਖਰਚਾ ਆ ਜਾਂਦਾ ਹੈ। ਇੱਕ ਜਿਹੜਾ ਚੌਥਾ ਖਰਚਾ ਹੈ, ਇਹ ਕਈ ਕਿਸਾਨ ਵੀਰਾਂ ਨੂੰ ਪੈਂਦਾ ਹੈ ਤੇ ਕਈ ਨੂੰ ਨਹੀਂ ਪੈਂਦਾ। ਜਿਹੜੇ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ, ਉਹਨਾਂ ਨੂੰ ਇਹ ਪੱਚੀ ਹਜ਼ਾਰ ਰੁਪਏ ਖਰਚਾ ਪੈਂਦਾ ਹੈ। ਆਪਾਂ ਨੂੰ ਸੌ ਦਿਨ ਆਪਣੀ ਫਸਲ ਮੰਡੀ ਦੇ ਵਿੱਚ ਲੈ ਕੇ ਜਾਣੀ ਪੈਂਦੀ ਹੈ। ਇੱਕ ਦਿਨ ਦਾ ਆਪਾਂ ਨੂੰ ਢਾਈ ਸੌ ਰੁਪਏ ਖਰਚਾ ਪੈਂਦਾ ਹੈ। ਇਹ ਆਪਾਂ ਨੂੰ ਕਈ ਕਿਸਾਨਾਂ ਨੂੰ ਇਹ ਪੱਚੀ ਹਜ਼ਾਰ ਰੁਪਏ ਖਰਚਾ ਪੈ ਜਾਂਦਾ ਹੈ, ਪਰ ਜਿਨ੍ਹਾਂ ਦੇ ਵਪਾਰੀ ਖੇਤਾਂ ਤੋਂ ਚੱਕਦੇ ਆ, ਉਹਨਾਂ ਨੂੰ ਇਹ ਖਰਚਾ ਨਹੀਂ ਪੈਂਦਾ। ਇਹ ਸਾਰੇ ਖਰਚੇ ਆਪਾਂ ਨੂੰ ਬਾਬਰ ਸਿਸਟਮ ਦੇ ਵਿੱਚ ਪੈਂਦੇ ਹਨ। ਲੇਬਰ ਦਾ ਖਰਚਾ ਆਪਾਂ ਲਾਇਆ ਨਹੀਂ, ਕਿਉਂਕਿ ਕਈ ਕਿਸਾਨਾਂ ਕੋਲ ਆਪਣੀ ਲੇਬਰ ਹੁੰਦੀ ਹੈ। ਜਿਨ੍ਹਾਂ ਕੋਲ ਆਪਣੀ ਲੇਬਰ ਨਹੀਂ, ਤਾਂ ਉਹ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਲੇਬਰ ਦਾ ਖਰਚਾ ਲੈ ਕੇ ਚੱਲਣ। ਜੇਕਰ ਆਪਾਂ ਆਮਦਨ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਆਪਾਂ ਨੂੰ ਇੱਕ ਸੌ ਤੀਹ ਕੁਆਂਟਲ ਝਾੜ ਇੱਕ ਏਕੜ ਤੋਂ ਮਿਲਿਆ ਸੀਗਾ। ਜੇਕਰ ਰੇਟ ਦੀ ਗੱਲ ਕਰੀਏ, ਰੇਟ ਆਪਾਂ ਨੂੰ ਐਵਰੇਜ ਰੇਟ ਹੈ ਜਿਹੜਾ ਉਹ ਦੋ ਹਜ਼ਾਰ ਰੁਪਏ ਕੁਆਂਟਲ ਦਾ ਮਿਲ ਗਿਆ ਸੀਗਾ ਤੇ ਆਪਾਂ ਨੂੰ ਦੋ ਲੱਖ ਸੱਠ ਹਜ਼ਾਰ ਰੁਪਏ ਸ਼ੁੱਧ ਆਮਦਨ ਹੋ ਗਈ ਸੀ। ਜੋ ਖਰਚਾ ਹੁੰਦਾ ਹੈ, ਉਹ ਅਗਲੀ ਫਸਲ ਕਣਕ ਦੀ ਹੁੰਦੀ ਹੈ, ਉਹ ਕੱਢ ਜਾਂਦੀ ਹੈ। ਆਪ ਕਿਸਾਨ ਇੱਕ ਏਕੜ ਤੋਂ ਢਾਈ ਲੱਖ ਰੁਪਏ ਦੀ ਸ਼ੁੱਧ ਆਮਦਨ ਲੈ ਸਕਦਾ ਹੈ। ਬਾਕੀ ਜੋ ਬੇਲਾਂ ਉੱਪਰ ਚੜਾਉਣੀਆਂ ਹਨ, ਸਪਰੇਅ, ਖਾਦਾਂ, ਉਹਨਾਂ ਦੀ ਵੀਡੀਓ ਆਪਾਂ ਟਾਈਮ ਟਾਈਮ ਤੇ ਬਣਾਉਂਦੇ ਰਹਾਂਗੇ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।